ਜੈ ਵਾਲਮੀਕੀ, ਜੈ ਰਵਿਦਾਸ, ਜੈ ਕਬੀਰ, ਜੈ ਭੀਮ। ਕੱਲ੍ਹ ਦੀ ਜਿਹੜੀ ਘਟਨਾ ਅੰਮ੍ਰਿਤਸਰ ਦੇ ਵਿੱਚ ਸ਼ਰਾਰਤੀ ਅਨਸਰਾਂ ਵੱਲੋਂ ਕੀਤੀ ਆ, ਜੋ ਬਾਬਾ ਸਾਹਿਬ ਦੀ ਮੂਰਤੀ ਨਾਲ ਛੇੜਛਾੜ ਕਰਕੇ, ਤੋੜ ਤਾੜ ਕੇ ਬੇਅਦਬੀ ਕੀਤੀ ਆ, ਇਹਦੇ ਨਾਲ ਸਾਰੇ ਸਮਾਜ ਦੇ, ਸਾਰੇ ਦਲਿਤ ਸਮਾਜ ਦੇ ਜਿਹੜੇ ਹਿਰਦੇ ਆ, ਵਲੂੰਧਰੇ ਗਏ ਆ। ਜਿੱਥੇ 26 ਜਨਵਰੀ ਦੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਸੀ, ਉੱਥੇ ਇਹ ਦੇਸ਼ ਧਰੋਹੀ ਅਨਸਰ, ਇਹ ਸ਼ਰਾਰਤੀ ਅਨਸਰ ਜਿਹੜੀਆਂ ਉਹ ਬਾਬਾ ਸਾਹਿਬ ਦੀ ਮੂਰਤੀ ਨਾਲ ਉਹਦੀ ਤੋੜ ਭੰਨ ਕਰ ਰਹੇ ਸੀ। ਕਿੱਡੀ ਇਹਨਾਂ ਦੀ ਮਾੜੀ ਮਾਨਸਿਕਤਾ ਆ, ਕਿੱਡੀ ਇਹਨਾਂ ਦੀ ਮਾੜੀ ਵਿਚਾਰਧਾਰਾ ਆ ਕਿ ਇਹ ਸੰਵਿਧਾਨ ਦੇ ਕਰਕੇ ਅੱਜ ਇੰਨੇ ਜੋਗੇ ਹੋਏ ਆ। ਮੈਂ ਇੱਕ ਗੱਲ ਇਹ ਜ਼ਰੂਰ ਇੱਥੇ ਤੁਹਾਡੇ ਮਾਧਿਅਮ ਨਾਲ, ਮੀਡੀਆ ਦੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਆ ਕਿ ਬਾਬਾ ਸਾਹਿਬ ਨੇ ਇਕੱਲੇ ਐਸਸੀਆਂ ਵਾਸਤੇ ਕੰਮ ਨਹੀਂ ਕੀਤਾ, ਉਹਨਾਂ ਨੇ ਜਾਤੀ, ਨਾਰੀ ਜਾਤੀ ਵਾਸਤੇ, ਹਰ ਵਰਗ ਵਾਸਤੇ, ਹਰ ਧਰਮ ਵਾਸਤੇ, ਹਰ ਸਮਾਜ ਵਾਸਤੇ ਕੰਮ ਕੀਤਾ। ਸੋ ਮੇਰੀ ਇਹ ਜਿਹੜੀ ਘਟਨਾ ਹੋਈ ਆ, ਸਾਰਾ ਸਮਾਜ ਅੱਜ ਤਰਾਹ ਕਰਿਆ, ਸਮਾਜ ਦੇ ਵਿੱਚ ਬਹੁਤ ਵੱਡਾ ਰੋਸ ਪਾਇਆ ਜਾ ਰਿਹਾ। ਮੇਰੀ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਆ ਕਿ ਤੁਹਾਡੀ ਕਾਨੂੰਨ ਵਿਵਸਥਾ ਚਰਮਰਾਈ ਹੋਈ ਆ, ਤੁਹਾਡੀ ਸਰਕਾਰ ਦਾ ਜਿਹੜਾ ਸਿਸਟਮ ਸਹੀ ਨਹੀਂ ਹੈਗਾ, ਇਹਨੂੰ ਸਹੀ ਕਰੋ। ਰੋਜ਼ ਜਿਹੜੀਆਂ ਇਹੋ ਜਿਹੀਆਂ, ਮੈਨੂੰ ਤੁਸੀਂ ਜਾਣਦੇ ਹੀ ਆ ਕਿ ਪਰਸੋਂ ਚੌਥ ਵੀ ਉਹ ਜਿਹੜੀਆਂ ਕਾਪੀਆਂ ਜਿਹੜੀਆਂ ਸੰਵਿਧਾਨ ਦੀਆਂ, ਸੰਵਿਧਾਨ ਦੇ ਨਾਲ ਜਿਹੜਾ ਖਿਲਾਫ ਮਾੜੀ ਸ਼ਬਦਾਵਲੀ ਵਰਤੀ ਗਈ ਆ। ਸੋ ਇਹੋ ਜਿਹੀਆਂ ਘਟਨਾਵਾਂ ਰੋਜ਼ ਹੁੰਦੀਆਂ। ਤੁਸੀਂ ਬਾਬਾ ਸਾਹਿਬ ਦੀ ਫੋਟੋ ਤਾਂ ਆਪਣੇ ਦਫ਼ਤਰਾਂ ਵਿੱਚ, ਘਰਾਂ ਵਿੱਚ ਲਗਾ ਲਈ, ਪਰ ਉਹਨਾਂ ਦੀ ਵਿਚਾਰ ਜਿਹੜੀ ਧਾਰਾ ਜਿਹੜੀ ਆ ਬਾਬਾ ਸਾਹਿਬ ਦੀ, ਉਹ ਲੋਕਾਂ ਤੱਕ ਤੁਸੀਂ ਨਹੀਂ ਪਹੁੰਚਾ ਰਹੇ, ਉਹਨਾਂ ਦੇ ਸੁਪਨਿਆਂ ਨੂੰ ਤੁਸੀਂ ਪੂਰਨ ਨਹੀਂ ਕਰ ਰਹੇ। ਤੋ ਮੈਂ ਇਹ ਬੇਨਤੀ ਕਰਦਾ, ਅਪੀਲ ਕਰਦਾ ਕਿ ਤੁਸੀਂ ਨੱਥ ਪਾ ਲਓ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ। ਜਿੱਦਣ ਇਹ ਸਮਾਜ ਸੜਕਾਂ ਤੇ ਆ ਗਿਆ, ਤੁਹਾਡਾ ਬਹੁਤ ਔਖਾ ਹੋਣਾ। ਸਰਕਾਰਾਂ, ਤੁਹਾਨੂੰ ਪਤਾ ਹੀ ਆ, 33-34% ਹੈਗਾ ਐਸਸੀ ਸਮਾਜ, ਸਰਕਾਰਾਂ ਉਰੇ ਪਰੇ ਕਰਨੀਆਂ ਵੱਡੀ ਗੱਲ ਨਹੀਂ। ਮੈਂ ਇਹਨਾਂ ਸ਼ਬਦਾਂ ਦੇ ਨਾਲ ਸਾਰਿਆਂ ਨੂੰ ਫਿਰ ਤੋਂ ਬੇਨਤੀ ਕਰਦਾ ਵੀ ਲਾਮਬੰਦ ਹੋ ਜਾਓ, ਸਮਾਜ ਨੂੰ ਵੀ ਲਾਮਬੰਦ ਹੋ ਜਾਓ। ਇੱਕ ਵਾਰੀ ਇਹਨਾਂ ਨੂੰ ਦੱਸ ਦਿਓ ਸ਼ਰਾਰਤੀ ਅਨਸਰਾਂ ਨੂੰ। ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਮੈਂ ਫਿਰ ਤੋਂ ਇਸ ਘਟਨਾ ਦੀ ਨਿੰਦਾ ਕਰਦਾ ਹੋਇਆ ਸਾਰਿਆਂ ਨੂੰ ਜੈ ਵਾਲਮੀਕੀ, ਜੈ ਰਵਿਦਾਸ, ਜੈ ਕਬੀਰ, ਜੈ ਭੀਮ।